ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵਾਰ ਟਾਈਮ ਜ਼ਿਆਦਾ ਲੈ ਗਏ ਸੀ, ਇਸ ਵਾਰ ਸਿਰਫ ਪੰਜ ਮਿੰਟ ਲਈ ਮਿਲੇ ਹਨ ਤੇ ਕੋਸ਼ਿਸ਼ ਕਰਾਂਗੇ ਪੰਜ ਮਿੰਟਾਂ ਦੇ ਵਿੱਚ ਆਪਣਾ ਕਾਰਜ ਪੂਰਾ ਕਰਨ ਦੀ। ਮਿੰਨੀ ਕਹਾਣੀ ਨੌਂਹ ਤੇ ਚੁਬਾਰਾ, ਇਹ ਪੰਜਾਬੀ ਟ੍ਰਿਬਿਊਨ ਤੀਹ ਅਪ੍ਰੈਲ ਉੱਨੀ ਸੌ ਚੁਰਾਨਵੇਂ ਦੀ ਛਪੀ ਹੈ ਜੀ। ਬੇਟੀ, ਵੱਡੀ ਹੋ ਕੇ ਤੂੰ ਕੀ ਬਣੇਂਗੀ? ਉਸ ਆਪਣੀ ਪੁੱਤਰੀ ਨੂੰ ਕਿਹਾ। ਡੈਡੀ, ਮੈਂ ਵੱਡੀ ਹੋ ਕੇ ਤੁਹਾਡੇ ਤਰ੍ਹਾਂ ਅਧਿਆਪਕ ਬਣਾਂਗੀ। ਔਰ ਸੋਨੂ ਬੇਟੇ ਤੂੰ? ਫਿਰ ਉਸ ਨੇ ਪੁੱਤਰ ਤੋਂ ਪੁੱਛਿਆ। ਡੈਡੀ, ਮੈਂ ਤਾਂ ਸਾਧ ਬਣਾਂਗਾ। ਨਹੀਂ ਬੇਟਾ ਨਹੀਂ, ਇੱਦਾਂ ਨਹੀਂ ਕਹੀਦਾ। ਮੈਂ ਤੈਨੂੰ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਵਾਂਗਾ, ਫਿਰ ਇੱਕ ਸੋਹਣੀ ਜਿਹੀ ਕੁੜੀ ਵੇਖ ਕੇ ਤੇਰਾ ਉਹਦੇ ਨਾਲ ਵਿਆਹ। ਪਿਓ ਦੀ ਗੱਲ ਵਿੱਚੋਂ ਕੱਟਦਿਆਂ ਪੁੱਤਰ ਨੇ ਕਿਹਾ, ਨਹੀਂ ਡੈਡੀ ਨਹੀਂ, ਐਵੇਂ ਨੌਂਹ ਤੇ ਚੁਬਾਰਾ ਨਹੀਂ ਪਾਈਦਾ, ਨਾਲੇ ਕੁੜੀਆਂ ਅੱਜ ਕੱਲ੍ਹ ਜੰਮਦਾ ਕੌਣ ਹੈ? ਇਹ ਜੀ ਮਿੰਨੀ ਕਹਾਣੀ ਨੌਂਹ ਤੇ ਚੁਬਾਰਾ। ਅੱਗੇ ਨਾਲ ਹੀ ਮਿੰਨੀ ਕਹਾਣੀ ਅਕਲ, ਇਹ ਚਿਹਰੇ ਵਿੱਚ ਛਪੀ ਉੱਨੀ ਸੌ ਪਚਾਨਵੇਂ ਦੇ ਵਿੱਚ। ਉਸ ਦੀ ਗੱਲ ਤੇ ਕਰਾਰਾ ਚੈਂਟਾ ਮਾਰਦਿਆਂ ਮਾਸਟਰ ਨੇ ਕਿਹਾ, ਕੀ ਗੱਲ ਓਏ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਉਸ ਨੂੰ ਕਦੋਂ ਦਾ ਭੈਣਾਂ ਦੀਆਂ ਗਾਲਾਂ ਕੱਢ ਰਿਹਾ ਹੈ? ਤੈਨੂੰ ਤੇਰੀ ਮਾਂ ਨੇ ਇਹੀ ਅਕਲ ਦਿੱਤੀ ਹੈ? ਮਾਸਟਰ ਜੀ, ਉਹ ਮੇਰਾ ਪੈਨ ਨਹੀਂ ਸੀ ਦਿੰਦਾ। ਜਾ ਚੰਗਾ, ਬਹਿ ਜਾ ਜਾ ਕੇ। ਮਾਸਟਰ ਜੀ, ਭਲਾ ਮੇਰਾ ਕੀ ਕਸੂਰ ਸੀ? ਮੁੰਡੇ ਨੇ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੀ ਕੋਸ਼ਿਸ਼ ਕੀਤੀ। ਲਾਲ ਪੀਲੀਆਂ ਅੱਖਾਂ ਕੱਢਦਿਆਂ ਮਾਸਟਰ ਕਹਿੰਦਾ, ਓਏ ਮੈਂ ਕਿਹਾ ਤੂੰ ਬਹਿ ਜਾ ਜਾ ਕੇ ਹੁਣ, ਸਾਲਾ ਬਣਿਆ ਮਾਸਟਰ ਜੀ ਦਾ। ਤੇ ਤੀਜੀ ਕਹਾਣੀ ਹੈ ਜੀ ਮਾਂ ਬੋਲੀ। ਮਾਸ- ਕਹਾਣੀਕਾਰ ਮਾਸਟਰ ਗੁਰਚਰਨ ਚਹਿਲ ਭੀਖੀ ਦੀ ਬਰਸੀ ਮੌਕੇ ਉਹਨਾਂ ਦੀ ਯਾਦ ਵਿੱਚ ਕਹਾਣੀ ਦਰਬਾਰ ਚੱਲ ਰਿਹਾ ਸੀ, ਤਾਂ ਸਾਹਿਤ ਸਭਾ ਦੇ ਪ੍ਰਧਾਨ ਜੀ ਆਪਣੇ ਸੰਬੋਧਨ ਵਿੱਚ ਕਹਿ ਰਹੇ ਸਨ, ਸਾਥੀਓ, ਜੇ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਬੁਲੰਦੀਆਂ ਤੇ ਵੇਖਣਾ ਚਾਹੁੰਦੇ ਹੋ ਤਾਂ ਸਦਾ ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਪੜ੍ਹਾਓ ਤੇ ਪੰਜਾਬੀ ਲਿਖੋ, ਪੰਜਾਬੀ ਲਿਖਾਓ। ਸ਼ਾਮ ਨੂੰ ਜਦੋਂ ਉਹ ਬੱਸ ਅੱਡੇ ਬੁਢਲਾਡੇ ਖੜ੍ਹੇ ਆਪਣੀ ਬੱਸ ਦੀ ਉਡੀਕ ਕਰ ਰਹੇ ਸਨ, ਤਾਂ ਉਹਨਾਂ ਨੇੜੇ ਖੜ੍ਹੇ ਇੱਕ ਬਿਹਾਰੀ ਨੇ ਹਿੰਦੀ ਤੇ ਪੰਜਾਬੀ ਦੀ ਖਿਚੜੀ ਵਿੱਚ ਉਹਨਾਂ ਤੋਂ ਪੁੱਛਿਆ, ਭਾਈ ਸਾਹਿਬ, ਯਹ ਬੱਸ ਪਟਿਆਲਾ ਕੋ ਜਾਊਗੀ? ਤਾਂ ਉਹਨਾਂ ਨੇ ਉੱਤਰ ਦਿੱਤਾ, ਅਰੇ ਯਾਰ, ਇਹ ਤਾਂ ਬਠਿੰਡਾ ਕੋ ਜਾ ਰਹੀ ਹੈ। ਧੰਨਵਾਦ ਜੀ, thank you ਜੀ।
ਪੰਜਾਬੀ ਬੋਲੋ, ਪੰਜਾਬੀ ਪੜ੍ਹੋ ਅਤੇ ਪੰਜਾਬੀ ਲਿਖੋ, ਇਹ ਮੈਸੇਜ ਦੇ ਕੇ ਆਏ ਨੇ ਸਰਦਾਰ ਹਰਦੀਪ ਸਿੰਘ ਜੀ ਆਪਣੀਆਂ ਮਿੰਨੀ ਕਹਾਣੀਆਂ ਨਾਲ। ਅ, ਮਿੰਨੀ ਕਹਾਣੀ ਆਮ ਤੌਰ ਤੇ ਜਿਹੜਾ ਸ਼ਬਦ ਹੈ ਅੰਗਰੇਜ਼ੀ ਦਾ ਮਿੰਨੀ, ਮਿੰਨੀ ਬੱਸ, ਛੋਟੀ ਕਹਾਣੀ ਨਹੀਂ, ਮਿੰਨੀ ਦਾ ਹੁੰਦਾ ਵਾ ਮਿੰਨੀ ਜੀ ਆਪ ਕਹਿੰਦਾ ਬੜਾ ਬੰਦਾ ਬੜਾ ਮਿੰਨਾ ਹੈ, ਉਹ ਕੁੜੀ ਬ- ਬੜੀ ਮਿੰਨੀ ਹੈ, ਮਿੰਨੀ ਝੋਕ ਚੋਲ ਮਾਰਦੀ ਹੈ, ਚੋਕ ਮਾਰਦੀ ਹੈ। ਸੋ ਮਿੰਨੀ ਕਹਾਣੀ ਅਖੀਰ ਵਿੱਚ ਜਾ ਕੇ ਇੱਕ ਚੋਭ ਮਾਰ ਕੇ ਜਾਂਦੀ ਹੈ, ਜਿਸ ਨੂੰ ਆਪ ਸੁਣ ਕੇ ਹੈਰਾਨ ਰਹਿ ਜਾਂਦੇ ਵੀ ਗੱਲ ਕਿੱਥੋਂ ਚੱਲੀ ਸੀ, ਕਿੱਥੇ ਜਾ ਕੇ ਮੁੱਕ ਗਈ।